ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਭਾਈ ਕੌਂਕੇ ਦੀ ਸ਼ਹਾਦਤ ਨੂੰ ਅਰਦਾਸ ਕਰਨ ਦੇ ਲਈ ਤੇ ਚੜ੍ਹਦੀ ਕਲਾ ਉਹਨਾਂ ਦੇ ਪਰਿਵਾਰ ਨੂੰ ਅਸੀਂ ਅਰਦਾਸ ਕਰਦੇ ਹਾਂ। ਜਥੇਦਾਰ ਕੌਂਕੇ ਨੇ ਉਸ ਵਕਤ ਸਿੱਖ ਕੌਮ ਨੂੰ ਅਗਵਾਈ ਦਿੱਤੀ ਜਦੋਂ ਸਾਡੇ ਉੱਤੇ ਬਹੁਤ ਜ਼ਬਰ ਹਿੰਦ ਹਕੂਮਤ ਦਾ ਹੋ ਰਿਹਾ ਸੀਗਾ। ਬੀਬੀਆਂ ਤੇ, ਬੱਚਿਆਂ ਤੇ, ਬਜ਼ੁਰਗਾਂ ਤੇ, ਸਾਰੀ ਸਿੱਖ ਕੌਮ ਦੇ ਉੱਤੇ ਬਹੁਤ ਭਾਰੀ ਜ਼ਬਰ ਹੋਇਆ। ਜਿਵੇਂ ਰਾਜੀਵ ਗਾਂਧੀ ਨੇ ਸਾਰੇ ਦਿੱਲੀ ਦੇ ਵਿੱਚ, ਸਾਰੇ ਮੁਲਕ ਦੇ ਵਿੱਚ ਸਿੱਖਾਂ ਨੂੰ ਕਤਲ ਕਰਾਇਆ, ਗਲਾਂ ਦੇ ਵਿੱਚ ਟਾਇਰ ਪਵਾ ਕੇ ਅੱਗ ਲਾਤੀ। ਸੋ ਬਹੁਤ ਭਿਆਨਕ ਤਰੀਕੇ ਦੇ ਨਾਲ ਹਿੰਦ ਹਕੂਮਤ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੇ ਨਾਲ ਵਤਾਰਾ ਕੀਤਾ, ਪਰ ਬਾਵਜੂਦ ਉਸ ਦੇ ਆਪਾਂ ਖੜ੍ਹੇ ਤੇ ਖੜ੍ਹੇ ਆਪਾਂ ਨੇ ਰਹਿਣਾ, ਕਿਉਂ ਕਰਕੇ ਪਿੱਛੇ ਆਪਣੀਆਂ ਸ਼ਹਾਦਤਾਂ ਬਹੁਤ ਹੋਈਆਂ ਤੇ ਬਹੁਤ ਸਾਡੇ ਆਗੂ ਸਾਹਮਣੇ ਹੋ ਕੇ ਸ਼ਹਾਦਤ ਨੂੰ ਕਬੂਲ ਕੀਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਬਰਤਾਨੀਆ ਦੀ ਫੌਜ, ਰੂਸ ਦੀ ਫੌਜ, ਇੰਡੀਆ ਦੀ ਫੌਜ ਦਾ ਮੁਕਾਬਲਾ ਕੀਤਾ ਔਰ ਬਹੱਤਰ ਘੰਟੇ ਦਰਬਾਰ ਸਾਹਿਬ ਦੇ ਵਿੱਚ ਇਹ ਤਿੰਨ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਵੜਨ ਦਿੱਤਾ। ਸੋ ਜੇ ਇਹੋ ਜਿਹੇ ਵੀਰ, ਇਹੋ ਜਿਹੇ ਬਹਾਦਰ ਸਾਡੇ ਜਥੇਦਾਰ ਰਹੇ ਹੈ, ਉਹਨਾਂ ਦੇ ਵਿੱਚ ਜਥੇਦਾਰ ਕੌਂਕੇ ਵੀ ਹੈਗੇ ਹੈ, ਜਿਨ੍ਹਾਂ ਨੇ ਸਿੱਖ ਕੌਮ ਦਾ ਪ੍ਰਚਾਰ ਕੀਤਾ, ਸਿੱਖੀ ਦੇ ਵਿੱਚ ਲੈ ਕੇ ਆਏ ਹੈ। ਬਹੁਤ ਸਾਰੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ, ਉਹਨਾਂ ਦੇ ਵਿੱਚ ਇੰਨੀ ਦ੍ਰਿੜਤਾ ਪੈਦਾ ਹੋ ਗਈ ਕਿ ਮੈਂ ਕਹਿੰਦਾ ਕਿ ਜੇ ਜਥੇਦਾਰ ਕੌਂਕੇ ਅੱਜ ਵੀ ਹੁੰਦੇ ਤਾਂ ਇਹੋ ਜਿਹੇ ਦ੍ਰਿੜ ਇਰਾਦੇ ਦੇ ਸਿੱਖ ਉਹਨਾਂ ਨੇ ਪੈਦਾ ਕਰਨੇ ਸੀਗੇ। ਉਹਨਾਂ ਦੇ ਗੜਵਈ ਸਾਹਿਬ ਜਥੇਦਾਰ ਪ੍ਰੀਤਮ ਸਿੰਘ ਸੀਗੇ, ਅੱਜ ਉਹ ਸਾਡੇ ਵਿੱਚ ਨਹੀਂ ਹੈ, ਸੁਰਗਵਾਸ ਹੋ ਗਏ।
ਇੱਕ ਦਿਨ ਅਸੀਂ ਰੋਟੀ ਖਾ ਰਹੇ ਸੀਗੇ, ਕੇਲੇ ਵੀ ਦਿੱਤੇ ਗਏ, ਸਿਓ ਵੀ ਦਿੱਤੇ ਗਏ, ਸੰਤਰੇ ਵੀ ਦਿੱਤੇ ਗਏ, ਤੇ ਸਰਦਾਰ ਪ੍ਰੀਤਮ ਸਿੰਘ ਨੂੰ ਜਿਹੜਾ ਕੇਲਾ ਮਿਲਿਆ, ਸੰਤਰਾ ਮਿਲਿਆ, ਉਹਨੂੰ ਧੋਣ ਚਲੇ ਗਏ। ਮੈਂ ਕਿਹਾ, ਜਥੇਦਾਰ ਜੀ, ਕਦੇ ਕੇਲੇ ਤੇ ਸੰਤਰੇ ਨੂੰ ਵੀ ਧੋਈਦਾ? ਕਹਿੰਦੇ ਜੀ ਮੈਨੂੰ ਨਹੀਂ ਪਤਾ, ਸਾਡੇ ਜਥੇਦਾਰ ਕੌਂਕੇ ਦਾ ਹੁਕਮ ਹੈ। ਸੋ ਮੇਰਾ ਮਤਲਬ ਹੈ ਕਿ ਜੇ ਇਹੋ ਜਿਹੇ ਸਿੱਖ ਪੈਦਾ ਕੀਤੇ ਹੈ ਜਥੇਦਾਰ ਕੌਂਕੇ ਨੇ, ਤੇ ਆਪਾਂ ਕਹਿੰਦੇ ਆ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਸ ਗੁਰੂਆਂ ਦੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਅਸੀਂ ਜੇ ਉਹਨਾਂ ਦੇ ਸਿੰਘ ਹੈ ਤੇ ਫਿਰ ਆਪਾਂ ਨੂੰ ਟਿਕਣਾ ਚਾਹੀਦਾ ਆਪਣੀ ਮੰਜ਼ਿਲ ਤੇ ਕਿ ਸਾਨੂੰ ਆਜ਼ਾਦੀ ਨਹੀਂ ਮਿਲੀ, ਅਸੀਂ ਗੁਲਾਮ ਹਾਂ ਤੇ ਗੁਲਾਮ ਉਨਾ ਚਿਰ ਰਹਾਂਗੇ ਜਿੰਨਾ ਚਿਰ ਸਾਡੇ ਦਿਲ ਦੇ ਵਿੱਚੋਂ ਇਹ ਫੁਰਨਾ ਨਹੀਂ ਨਿਕਲਦਾ ਕਿ ਅਸੀਂ ਗੁਲਾਮੀ ਨਹੀਂ ਕਰਨੀ। ਮੈਨੂੰ ਕਈ ਵਾਰੀ ਲੋਕ ਕਹਿੰਦੇ ਹੈ ਕਿ ਇਹ ਸਿਮਰਨਜੀਤ ਸਿੰਘ ਖਾਲਿਸਤਾਨ ਦੀ ਗੱਲ ਕਰਦਾ, ਇਹਨੂੰ ਕਿਉਂ ਨਹੀਂ ਫੜਦੇ? ਮੈਨੂੰ ਤਾਂ ਨਹੀਂ ਫੜਦੇ ਕਿਉਂ ਕਰਕੇ ਸੁਪਰੀਮ ਕੋਰਟ ਦਾ ਅਸੀਂ ਹੁਕਮ ਲਿਆ ਹੋਇਆ ਕਿ ਖਾਲਿਸਤਾਨ ਜੇ ਅਮਨ ਪਸੰਦ ਤਰੀਕੇ ਦੇ ਨਾਲ, ਦਲੀਲ ਦੇ ਨਾਲ ਗੱਲ ਕਰਨੀ ਹੈ ਤਾਂ ਇਹ ਫੇਰ ਜੁਰਮ ਨਹੀਂ ਬਣਦਾ ਹੈਗਾ। ਜੇ ਆਪਾਂ ਦੂਸਰੀ ਤਰ੍ਹਾਂ ਮਾਰਨ ਕੁੱਟਣ ਦੀ ਗੱਲ ਕਰਾਂਗੇ ਫਿਰ ਇਹ ਜੁਰਮ ਬਣ ਜਾਂਦਾ। ਜੇ ਖਾਲਿਸਤਾਨ ਦੀ ਆਪਾਂ ਵਿਆਖਿਆ ਕਰਾਂਗੇ ਕਿ ਕਿੱਡਾ ਵੱਡਾ ਹੋਊਗਾ, ਇਹਦਾ ਕੀ ਫਾਇਦਾ ਹੋਊਗਾ, ਕਿਵੇਂ ਸਾਨੂੰ ਆਪਣੀ ਕੌਮੀਅਤ ਮਿਲੂਗੀ, ਫਿਰ ਇਹਦਾ ਜੁਰਮ ਨਹੀਂ ਬਣਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਪਰਿਵਾਰ ਪਾਕਿਸਤਾਨ ਤੋਂ ਆਇਆ ਹੈ। ਸਾਨੂੰ ਪਿੰਡ ਫਤਿਹਗੜ੍ਹ ਸਾਹਿਬ ਦੇ ਵਿੱਚ ਅਲੋਟ ਹੋਇਆ। ਉਹ ਪਿੰਡ ਮੁਸਲਮਾਨਾਂ ਦਾ ਸੀਗਾ। ਉਹ ਮੁਸਲਮਾਨ ਪਾਕਿਸਤਾਨ ਚਲੇ ਗਏ, ਪਰ ਦੋ ਤਿੰਨ ਸਾਲ ਹੋਏ ਹੈ ਉਹ ਮੁਸਲਮਾਨ ਮੇਰੇ ਪਿੰਡ ਦੇ, ਮੌਜੂਦਾ ਪਿੰਡ ਦੇ, ਇੱਥੇ ਰੋਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਆਏ ਤੇ ਮੇਰੇ ਕੋਲੇ ਵੀ ਮੈਨੂੰ ਮਿਲੇ। ਮੈਂ ਕਿਹਾ, ਚੌਧਰੀ ਸਾਹਿਬ, ਬਹੁਤ ਦੁੱਖ ਹੋਇਆ ਕਿ ਤੁਹਾਡਾ ਘਰ ਇੱਥੋਂ ਪੱਟਿਆ ਗਿਆ, ਤੁਸੀਂ ਪਾਕਿਸਤਾਨ ਚਲੇ ਗਏ, ਸਾਡੇ ਘਰ ਉੱਥੋਂ ਪੱਟੇ ਗਏ, ਸਾਡੇ ਨੁਕਸਾਨ ਹੋਏ, ਅਸੀਂ ਇੱਥੇ ਆ ਗਏ। ਪਰ ਤੁਹਾਨੂੰ ਪਤਾ ਹੈ ਉਸ ਮੁਸਲਮਾਨ ਦੀ ਕਾਬਲੀਅਤ ਕੀ ਸੀ? ਉਸ ਨੇ ਕਿਹਾ, ਸਰਦਾਰ ਸਾਹਿਬ, ਸਾਡਾ ਨੁਕਸਾਨ ਬਹੁਤ ਹੋਇਆ, ਤੁਹਾਡਾ ਵੀ ਹੋਇਆ, ਪਰ ਸਾਨੂੰ ਸਾਡੀ ਕੌਮੀਅਤ ਤੇ ਸਾਡਾ ਵਤਨ ਮਿਲ ਗਿਆ। ਦੱਸੋ, ਮੈਂ ਇੰਨਾ ਪੜ੍ਹਿਆ ਲਿਖਿਆ ਆਦਮੀ, ਮੈਨੂੰ ਉਦੋਂ ਤੱਕ ਪਤਾ ਹੀ ਨਹੀਂ ਸੀ ਕਿ ਅਸੀਂ ਉਜੜੇ ਐ ਤੇ ਖਰਾਬ ਹੋਏ ਐ ਤੇ ਸਾਨੂੰ ਤਾਂ ਵਤਨ ਮਿਲਿਆ ਹੀ ਨਹੀਂ, ਸਾਡਾ ਵਤਨ ਹੀ ਨਹੀਂ ਹੈ।